ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਰਜਿਸਟਰ ਭਾਰਤ ਦੇ ਜ਼ਿਲ੍ਹਾ ਪ੍ਰਧਾਨ ਮੁਖਤਾਰ ਸਿੰਘ ਮੁੱਖਾ ਖਜਾਲਾ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਹੈ, ਜਦ ਤੱਕ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਤੇ ਅਸੀਂ ਨਾ ਚੱਲੇ, ਉਦ ਤੱਕ ਸਾਡਾ ਭਲਾ ਨਹੀਂ ਹੋਣਾ। ਕਿਉਂ ਪਚਾਸੀ ਪਰਸੈਂਟ ਲੋਕ ਜਿਹੜੇ ਨੇ ਵੱਖ-ਵੱਖ ਪਾਰਟੀਆਂ 'ਚ ਵੜੇ ਹੋਏ ਨੇ। ਜਿਨ੍ਹਾਂ ਸਰਕਾਰਾਂ ਨੇ ਰਾਜ ਕੀਤਾ, ਉਹ ਸਰਕਾਰਾਂ ਬਾਬਾ ਸਾਹਿਬ ਦੀ ਸੋਚ ਨੂੰ ਲਾਗੂ ਨਹੀਂ ਕਰ ਸਕੀਆਂ। ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਬਾਬਾ ਸਾਹਿਬ ਦੀ ਸੋਚ ਤੇ ਘਰ ਘਰ ਸੁਨੇਹਾ ਲੈ ਕੇ ਜਾ ਰਿਹਾ ਹੈ ਵੀ ਆਓ ਬਾਬਾ ਸਾਹਿਬ ਦੀ ਸੋਚ ਨੂੰ ਅੱਗੇ ਲੈ ਕੇ ਚੱਲੀਏ। ਜੇ ਬਾਬਾ ਸਾਹਿਬ ਦੀ ਸੋਚ ਇਹਨਾਂ ਸਰਕਾਰਾਂ ਨੇ ਲਾਗੂ ਕਰ ਦਿੱਤੀ ਹੁੰਦੀ ਤੇ ਅੱਜ ਤੱਕ ਭਾਰਤ ਦੇ ਵਿੱਚ ਕੋਈ ਗਰੀਬ ਨਹੀਂ ਹੁੰਦਾ। ਜੇ ਬਾਬਾ ਸਾਹਿਬ ਦੀ ਸੋਚ ਨੂੰ ਮੰਨ ਜਾਂਦੇ ਪਚਾਸੀ ਪਰਸੈਂਟ ਲੋਕ, ਤੇ ਅੱਜ ਗਰੀਬ ਸਮਾਜ ਸਾਡਾ ਨਹੀਂ ਹੁੰਦਾ। ਪਰ ਨਹੀਂ, ਸਾਡਾ ਸਮਾਜ ਉਹਨੂੰ ਭੁੱਲ ਚੁੱਕਾ ਹੈ ਤੇ ਜਿਹੜੇ ਆਪਣੇ ਸੰਵਿਧਾਨ ਨੂੰ ਭੁੱਲ ਜਾਂਦੇ ਹੈ, ਉਹਨਾਂ ਨੂੰ ਫਿਰ ਇਹ ਸਰਕਾਰਾਂ ਜਿਹੜੀਆਂ ਹੈ ਨਹੀਂ ਕਬੂਲ ਕਰਦੀਆਂ, ਤੇ ਜਿਹੜੇ ਜਾਗ ਜਾਂਦੇ ਆ, ਉਹ ਲੋਕੀ ਆਪਣੀਆਂ ਰਾਜ ਭਾਗ ਲੈ ਆਉਂਦੇ ਹੈ। ਮੇਰੇ ਵੀਰੋ ਤੇ ਮੇਰੇ ਭਰਾਓ, ਆਓ ਇਕੱਠਿਆਂ ਹੋ ਕੇ ਬਾਬਾ ਸਾਹਿਬ ਦੀ ਸੋਚ ਨੂੰ ਘਰ ਘਰ ਤੱਕ ਪਹੁੰਚਾਈਏ, ਕਿਉਂ ਬਾਬਾ ਸਾਹਿਬ ਨੇ ਹੀ ਸਾਨੂੰ ਸੰਵਿਧਾਨ ਦਿੱਤਾ ਹੈ ਤੇ ਅੱਜ ਅਸੀਂ ਹਰ ਮੰਜ਼ਿਲ ਤੇ ਜਾ ਸਕਦੇ ਹਾਂ, ਡੀਸੀ ਬਣ ਸਕਦੇ ਹਾਂ, ਜੱਜ ਬਣ ਸਕਦੇ ਹਾਂ। ਪਰ ਅਸੀਂ ਭੈਣਾਂ ਤੇ ਬਜ਼ੁਰਗਾਂ ਨੂੰ ਕਹਿੰਦੇ ਹਾਂ ਵੀ ਜਦ ਆਪਣੇ ਬੱਚਿਆਂ ਨੂੰ ਸਿੱਖਿਆ ਦਿਓ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਸੰਵਿਧਾਨ ਦੀ ਬਚਪਨ ਤੋਂ ਦਿਓ, ਉਹਨਾਂ ਨੂੰ ਪੜ੍ਹਾਓ। ਜਦ ਦਿੱਲੀ ਵੱਲ ਬਾਬੇ ਨੇ, ਬਾਬਾ ਸਾਹਿਬ ਭੀਮ ਰਾਓ ਜੀ ਨੇ ਉਂਗਲ ਕੀਤੀ ਹੈ, ਉਹਦਾ ਮਾਇਨਾ ਹੈ ਵੀ ਉੱਥੋਂ ਹੱਕ ਮਿਲਣੇ ਆ ਪਾਰਲੀਮੈਂਟ 'ਚ, ਤੇ ਸਾਡੇ ਤੱਕ ਬੱਚੇ ਜਦੋਂ ਪਾਰਲੀਮੈਂਟ 'ਚ ਨਹੀਂ ਜਾਣਗੇ ਤੇ ਉਦੋਂ ਤੱਕ ਸਾਨੂੰ ਹੱਕ ਨਹੀਂ ਮਿਲਣਗੇ। ਜੇ ਬਾਬਾ ਸਾਹਿਬ ਨੂੰ ਇਹ ਸਰਕਾਰਾਂ ਉਹਦੀ ਸੋਚ ਨੂੰ, ਉਹਦੇ ਸੰਵਿਧਾਨ ਨੂੰ ਸਹੀ ਲਾਗੂ ਕਰ ਦਿੰਦੀਆਂ ਤੇ ਹਰ ਬੰਦਾ ਅੱਜ ਅਮੀਰ ਹੁੰਦਾ। ਅੱਜ ਗਰੀਬ ਲੋਕਾਂ ਦੇ ਘਰ ਵੀ ਪੂਰੇ ਨਹੀਂ ਬਣ ਪਾਏ, ਗਰੀਬ ਲੋਕ ਦਰ ਦਰ ਦੀਆਂ ਠੋਕਰਾਂ ਖਾਂਦੇ ਨੇ। ਇਹ ਸਰਕਾਰਾਂ ਸਿਰਫ ਸਾਨੂੰ ਪੰਜ ਕਿੱਲੋ ਮਹੀਨੇ ਦੀ ਕਣਕ ਦੇ ਸਕਦੀਆਂ ਹੈ, ਹੱਕ ਨਹੀਂ ਸਹੀ ਦੇ ਸਕਦੀਆਂ। ਤੇ ਮੇਰੇ ਵੀਰੋ ਤੇ ਮੇਰੇ ਭੈਣੋ, ਬਜ਼ੁਰਗੋ, ਇਹਨਾਂ ਸਰਕਾਰਾਂ ਨੂੰ ਜਦੋਂ ਵੋਟਾਂ ਲੈਣ ਆਉਂਦੀਆਂ, ਉਹਨਾਂ ਹੱਕ ਪ੍ਰਤੀ ਜਾਗੋ, ਉਹਨਾਂ ਨੂੰ ਸਵਾਲ ਪੁੱਛੋ ਵੀ ਸਾਡੇ ਹੱਕ ਕਿੱਥੇ ਆ। ਉਦੋਂ ਤੱਕ ਇਹਨਾਂ ਸਾਨੂੰ ਹੱਕ ਨਹੀਂ ਦੇਣੇ। ਤੁਸੀਂ ਵੋਟ ਨੂੰ ਇਹ ਐਵੇਂ ਨਾ ਸਮਝਿਓ, ਵੋਟ ਇੱਕ ਐਟਮ ਬੰਬ ਹੈ, ਐਟਮ ਬੰਬ ਨੂੰ ਵੀ ਜ਼ਿਆਦਾ ਹੈ। ਤੇ ਅਸੀਂ ਸੋਚ ਸਮਝ ਕੇ ਇਹਦੀ ਵੋਟ ਬਾਬਾ ਸਾਹਿਬ ਨੇ ਸਾਨੂੰ ਲੈ ਕੇ ਦਿੱਤੀ ਆ, ਉਹਦਾ ਸਹੀ ਇਸਤੇਮਾਲ ਕਰਨਾ ਚਾਹੀਦਾ। ਮੁਖਤਾਰ ਸਿੰਘ ਮੁੱਖਾ ਖਜਾਲਾ ਭਾਰਤ ਵਾਸੀਆਂ ਨੂੰ ਅਪੀਲ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।